ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਦੇਖੋ, ਕੱਲ੍ਹ ਨੂੰ 22 ਤਰੀਕ ਨੂੰ ਇੱਕ ਤਾਂ ਲੋਟਰੀ ਵੀਜ਼ੇ ਓਪਨ ਹੋ ਰਹੇ ਆ ਦੁਪਹਿਰੇ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ 1:30 ਵਜੇ। ਦੂਸਰਾ, 22 ਤਰੀਕ ਨੂੰ ਜਿਹੜੇ ਪਿਛਲੇ ਜੂਨ ਦੇ ਵਿੱਚ ਰੂਲ ਨਵੇਂ ਆਏ ਸੀ, ਨਵੇਂ ਕਾਨੂੰਨ ਕੱਢੇ ਸੀਗੇ ਅਤੇ ਕਾਫੀ ਕੁਝ ਚੇਂਜਸ ਕੀਤਾ ਸੀ, ਕੱਲ੍ਹ ਤੋਂ ਉਹ ਵੀ ਲਾਗੂ ਹੋ ਜਾਣੇ ਆ। 23 ਜੁਲਾਈ ਨੂੰ ਸਾਰਾ ਪਤਾ ਲੱਗ ਜਾਣਾ ਕਿਹੜੀ ਕਿਹੜੀ ਜਿਹਨੀ ਚੇਂਜਸ ਕੀਤੀ ਆ, ਕੀ ਕੀ ਸੁਧਾਰ ਕੀਤਾ ਆ, ਕੀ ਸਖਤੀ ਕੀਤੀ, ਕੀ ਨਰਮੀ ਕੀਤੀ, ਸਾਰਾ ਕੁਛ 23 ਤਰੀਕ ਨੂੰ ਪਤਾ ਲੱਗ ਜਾਣਾ ਆ। ਪਰ ਇਹਦੇ ਵਿੱਚ ਇਹ ਨਹੀਂ ਕਿ ਨਹੀਂ ਸਾਰਾ ਕੁਝ ਬੰਦ ਕਰਤਾ। ਹਾਂ, ਬੰਦ ਉਹ ਕੀਤਾ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਫਰੋਡ, ਸਭ ਤੋਂ ਜ਼ਿਆਦਾ ਧੋਖੇਬਾਜ਼ੀ ਹੋਈ ਆ, ਸਭ ਤੋਂ ਜ਼ਿਆਦਾ ਫੇਕ ਕੋਸ ਲੈਟਰਾਂ ਇਸ਼ੂ ਹੋਈਆਂ ਆ। ਜਿੱਦਾਂ ਕੇਅਰ ਹੋਮ ਹੋ ਗਿਆ, IT ਦੇ ਹੋ ਗਏ, ਇਹਨਾਂ ਦੇ ਵਿੱਚ ਏਜੰਟਾਂ ਨੂੰ ਪਤਾ ਵੀ ਸੀ ਕਿ ਇਹ ਅਸੀਂ ਫੇਕ ਕੋਸ ਲੈਟਰ ਲੈ ਕੇ ਦੇ ਰਹੇ ਹਾਂ ਜਾਂ ਉੱਥੇ ਕੰਪਨੀ ਫੇਕ ਆ ਜਾਂ ਕੰਪਨੀ ਹੈ ਹੀ ਨਹੀਂ, ਅਤੇ ਫਿਰ ਵੀ ਪੰਜਾਬ ਦੇ ਏਜੰਟਾਂ ਨੇ ਪੰਜਾਬ ਦੇ ਲੋਕਾਂ ਨੂੰ ਹੀ ਲੁੱਟਿਆ। ਉੱਥੇ ਗਰੀਬ ਲੋਕਾਂ ਤੋਂ ਵੀ 25 25, 30 30 ਲੱਖ ਰੁਪਈਆ ਲੈ ਕੇ ਇੱਥੇ ਫੇਕ ਕੰਪਨੀਆਂ 'ਚ ਭੇਜਿਆ, ਜਾਂ ਉਹ ਕੰਪਨੀਆਂ ਹੈ ਹੀ ਨਹੀਂ ਸੀਗੀਆਂ, ਜੇ ਸੀਗੀਆਂ ਤਾਂ ਉਹਨੇ ਕੰਮ ਨਹੀਂ ਦਿੱਤੇ। ਉਹ ਹੁਣ ਸਾਰਿਆਂ ਦੇ ਵੀਜ਼ੇ ਕੈਂਸਲ ਹੋਏ ਪਏ ਆ, ਸਾਰਿਆਂ ਨੂੰ ਮੇਲਾਂ ਆਈਆਂ ਪਈਆਂ ਆ। ਅਤੇ ਬਾਕੀ ਜਿਹੜਾ ਸਹੀ ਚੱਲਦੇ ਆ, ਸਹੀ ਤਰੀਕੇ ਨਾਲ ਚੱਲਦੇ ਆ, ਸਰਕਾਰ ਦੀ ਔਰ ਐਮੀਗ੍ਰੇਸ਼ਨ ਦੀ ਰੂਲ ਨੂੰ ਫੋਲੋ ਕਰਦੇ ਆ, ਉਹਨਾਂ ਨੂੰ ਕੋਈ ਖਤਰਾ ਨਹੀਂ ਹੈਗਾ। ਬਾਕੀ ਵੀਜ਼ੇ ਉਸ ਤਰ੍ਹਾਂ ਹੀ ਆ, ਉਹਦੇ ਵਿੱਚ ਕੋਈ ਚੇਂਜਸ ਹੀ ਨਹੀਂ ਹੈਗੀ। ਜਿੱਦਾਂ ਐਗਰੀਕਲਚਰ ਦਾ ਹੋ ਗਿਆ, ਫਰੂਟ ਪੈਕਿੰਗ ਦਾ ਹੋ ਗਿਆ, ਟੇਕ ਅਵੇ, ਰੈਸਟੋਰੈਂਟ, ਇੱਦਾਂ ਦੇ ਕੋਈ ਵੀ ਵੀਜ਼ੇ ਹੋ ਗਏ, ਉਹ ਜਿੱਦਾਂ ਚੱਲਦੇ ਆ ਉਸੇ ਤਰ੍ਹਾਂ ਚੱਲ ਰਹੇ ਆ, ਉਹਨਾਂ ਵਿੱਚ ਕੋਈ ਚੇਂਜਸ ਨਹੀਂ ਹੈਗੀ, ਉਹ ਉਸੇ ਤਰ੍ਹਾਂ ਚੱਲਣਗੇ। ਅਤੇ ਬਾਕੀ ਅੱਗੇ ਜਿੱਦਾਂ 10ਵੀਂ ਵਾਲੇ ਦਾ ਅਪਲਾਈ ਕਰ ਸਕਦੇ ਸੀ, 10th ਪੜ੍ਹੇ ਦਾ ਵੀ ਅਪਲਾਈ ਹੋ ਜਾਂਦਾ ਸੀ, ਉਹ ਹੁਣ 100%, 101% ਬੰਦ ਹੋ ਗਿਆ। ਹੁਣ ਜੇ ਤੁਸੀਂ 10th ਕੀਤੀ ਹੋਈ ਆ, ਸਿਰਫ 10ਵੀਂ ਤੱਕ ਪੜ੍ਹਾਈ ਕੀਤੀ ਆ, ਤੁਸੀਂ WORK PERMIT ਨਹੀਂ ਅਪਲਾਈ ਕਰ ਸਕਦੇ। ਹੁਣ ਕਿਹਾ ਜਾ ਰਿਹਾ ਕਿ ਪਲੱਸ 2 ਵਾਲਾ ਵੀ ਉਹਦੇ ਵਿੱਚ ਸ਼ਰਤਾਂ ਰੱਖੀਆਂ ਜਾ ਸਕਦੀਆਂ ਆ ਜਾਂ ਰੱਖੀਆਂ ਹੋਣਗੀਆਂ, ਉਹ 23 ਨੂੰ ਪਤਾ ਲੱਗੂਗਾ। ਉਹ ਡਾਊਟਫੁੱਲ ਆ ਹਜੇ, ਪਲੱਸ 2 ਵਾਲਾ ਅਪਲਾਈ ਕਰ ਸਕਦਾ ਕਿ ਨਹੀਂ ਕਰ ਸਕਦਾ, ਉਹ ਡਾਊਟਫੁੱਲ ਆ। ਅਤੇ ਬਾਕੀ ਇਹ ਆ ਕਿ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਇੱਥੇ ਆ ਚੁੱਕੇ ਆ, ਉਹਨਾਂ ਕੋਲ ਵੀਜ਼ੇ ਨਹੀਂ ਹੈਗੇ, ਕੰਪਨੀਆਂ ਫੇਕ ਸੀ, ਵੀਜ਼ੇ ਕੈਂਸਲ ਹੋ ਗਏ, ਉਹਨਾਂ ਵਾਸਤੇ ਅਗਾਂਹ ਹੀ ਨਹੀਂ ਜ਼ਰੂਰ ਔਖਾ ਕਰਨਾ ਆ, ਉਹਨਾਂ ਨੂੰ ਹਾਰਡ ਜ਼ਰੂਰ ਕਰ ਰਹੇ ਆ, ਛਾਪਾਮਾਰੀ ਬਹੁਤ ਜ਼ਿਆਦਾ ਚੱਲ ਰਹੀ ਆ। ਅਤੇ ਕਿਸੇ ਨੇ ਵੀ ਅਪਲਾਈ ਕਰਾਉਣਾ ਆ, ਅਪਲਾਈ ਕਰਾਉਣ 'ਚ ਹੈਲਪ ਚਾਹੀਦੀ ਆ, ਉਹ ਇੰਸਟਾ 'ਤੇ ਸੰਪਰਕ ਕਰ ਸਕਦਾ ਆ ਅਤੇ ਮੈਂ ਸਾਰਿਆਂ ਦੇ ਜਵਾਬ ਵੀ ਦੇ ਰਿਹਾ ਆ। ਜ਼ਰੂਰ ਤੁਹਾਡੀ ਕੋਈ ਨਾ ਕੋਈ ਹੈਲਪ ਕਰਾਂਗੇ, ਜਿਸ ਵੀ ਤਰ੍ਹਾਂ ਦੀ ਤੁਹਾਨੂੰ ਅਪਲਾਈ ਕਰਾਉਣ ਦੇ ਵਿੱਚ ਹੈਲਪ ਚਾਹੀਦੀ ਆ, ਠੀਕ ਹੈ ਜੀ। ਅਤੇ ਦੇਖੋ, ਜਿਹੜਾ ਲੋਟਰੀ ਵੀਜ਼ਾ ਆ, ਲੋਟਰੀ ਵੀਜ਼ਾ ਕੱਲ੍ਹ ਨੂੰ 1:30 ਵਜੇ ਚਾਲੂ ਹੋ ਜਾਣਾ ਆ। 18 ਸਾਲ ਤੋਂ 30 ਸਾਲ ਦੀ ਉਮਰ ਦੀ ਲਿਮਟ ਆ। 18 ਸਾਲ ਤੇ 30 ਸਾਲ, ਇਹਦੇ ਵਿੱਚ ਵਿੱਚ ਜੇ ਤੁਸੀਂ ਹੈਗੇ ਆ ਤੇ ਤੁਸੀਂ ਅਪਲਾਈ ਕਰਾ ਸਕਦੇ ਆ, ਕੋਈ ਟੈਨਸ਼ਨ ਨਹੀਂ ਹੈਗੀ। ਬਾਕੀ ਅਸੀਂ ਸਿਰਫ ਇੱਥੇ ਅਪਲਾਈ ਕਰਨ ਦੇ ਸਿਰਫ ਸਪਾਂਸਰਸ਼ਿਪ ਫੀਸ ਲਈਦੀ ਆ, ਇਦੋਂ ਵੱਧ ਅਸੀਂ ਕੋਈ ਰੁਪਈਆ ਨਹੀਂ ਲਈਦਾ। ਜਦੋਂ ਸਪਾਂਸਰ ਆ ਜਾਂਦੀ, ਕੋਸ ਲੈਟਰ ਆ ਜਾਂਦੀ ਆ, ਤੇ ਇੰਡੀਆ ਦਾ ਖਰਚਾ ਸਾਰਾ ਤੁਸੀਂ ਆਪ ਆਪਣੇ ਹੱਥੀਂ ਕਰਨਾ ਹੁੰਦਾ, ਉਹਦੇ ਵਿੱਚ ਸਾਡੀ ਕੋਈ ਇੰਟਰਫੇਅਰ ਨਹੀਂ ਹੈਗੀ। ਤੇ ਹਾਂ, ਅਸੀਂ ਗਾਈਡ ਕਰੀ ਜਾਣਾ ਪੇਪਰ ਕਿਹੜੇ ਕਿਹੜੇ ਲੱਗਣੇ, ਕਿੱਥੋਂ ਕਰਾਉਣਾ, ਕਿੱਥੋਂ ਨਹੀਂ ਕਰਾਉਣਾ, ਉਹ ਤੁਸੀਂ ਆਪ ਹੀ ਲੱਭਣਾ ਆ। ਹਾਂ, ਜੇ ਬਿਲਕੁਲ ਨਹੀਂ ਕੋਈ ਤੁਹਾਨੂੰ ਪਤਾ ਹੈਗਾ, ਫਿਰ ਹੈਲਪ ਕਰ ਦਈਦੀ ਆ ਵੀ ਇੱਥੋਂ ਅਪਲਾਈ ਕਰਾ ਲਓ, ਠੀਕ ਹੈ ਜੀ। ਤੇ ਬਾਕੀ ਕਿਸੇ ਨੇ ਵੀ ਅਪਲਾਈ ਕਰਾਉਣਾ ਆ, ਹੈਲਪ ਚਾਹੀਦੀ ਆ, ਮੈਨੂੰ ਸੰਪਰਕ ਕਰ ਸਕਦਾ ਆ ਤੇ ਆਪਾਂ ਜ਼ਰੂਰ ਹੈਲਪ ਕਰਾਂਗੇ। ਕੱਲ੍ਹ ਨੂੰ ਇਹ 22 ਤਰੀਕ ਆ, 23 ਤਰੀਕ ਤੋਂ ਬਾਅਦ ਕਿਹੜੇ ਕਿਹੜੇ ਅਪਲਾਈ ਹੋਣੇ, ਕਿਹੜੇ ਕਿਹੜੇ ਨਹੀਂ ਹੋਣੇ, ਉਹ ਵੀਡੀਓ ਪਾ ਕੇ ਮੈਂ ਆਪਣੇ ਦੂਸਰੇ ਚੈਨਲ ਤੇ ਪੂਰੀ ਜਾਣਕਾਰੀ ਦੇ ਦੂੰਗਾ ਤੇ ਵੀਡੀਓ ਜ਼ਰੂਰ ਦੇਖਿਓ। ਬਾਕੀ ਛੋਟੀ ਜਿਹੀ ਇਹ ਬੇਨਤੀ ਆ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਜੋ ਵੀ ਭੈਣ ਭਰਾ ਵੀਡੀਓ ਦੇਖਦਾ ਆ, ਉਹ ਸਬਸਕ੍ਰਾਈਬ ਕਰਕੇ ਜਾਇਆ ਕਰੋ, ਨਾਲ ਘੰਟੀ ਵਜਾ ਦਿਆ ਕਰੋ। ਤੁਹਾਡੇ ਤੱਕ ਸਭ ਤੋਂ ਪਹਿਲਾਂ ਵੀਡੀਓ ਪਹੁੰਚ ਜਾਇਆ ਕਰੂਗੀ। ਤੁਹਾਨੂੰ ਵੀਡੀਓ ਲੱਭਣ ਦੀ ਜ਼ਰੂਰਤ ਨਹੀਂ, ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਇਆ ਕਰੂਗੀ। ਬਾਕੀ thank you, ਤੁਸੀਂ ਬਹੁਤ ਪਿਆਰ ਦਿੰਦੇ ਆ। ਚੈਨਲ ਸਬਸਕ੍ਰਾਈਬ ਕਰਕੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ।